ਕੀ ਫਤਿਹ ਕੱਲ ਤੋਂ ਬਨੀਤ ਬਟੂ ਪਤਾ ਨਹੀਂ ਕਿਵੇਂ ਆਪਣੇ ਮਹਿਲਾਂ 'ਚ ਉੱਠ ਕੇ ਜਿਹੜੇ ਹੜਪੀੜਤ ਸੀ ਉੱਥੇ ਦੋ ਚਾਰ ਬੰਦਿਆਂ ਨੂੰ ਵੈਸ ਹਾਊਸ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਮੁਸ਼ਕਲਾਂ ਦੀ ਗੱਲ ਕਰ ਰਿਆ ਸੀ ਤੇ ਇੱਕ ਨੇ ਗੱਲ ਕੀਤੀ ਕਿ ਭਾਜਪੀ ਦੇ ਵਿੱਚ ਜਾਣ ਦਾ ਫਾਇਦਾ ਹੀ ਫਾਇਦਾ ਪੰਜਾਬੀਆਂ ਨੂੰ ਕੀ ਫਾਇਦਾ ਕਹਿੰਦਾ ਦੇਖੋ ਕਹਿੰਦਾ ਮੈਨੂੰ ਹਾਰ ਕੇ ਵੀ ਬੀਜੇਪੀ ਵਾਲਿਆਂ ਨੇ ਮੰਤਰੀ ਪਦ ਦਿੱਤਾ ਸਭ ਤੋਂ ਪਹਿਲਾਂ ਤਾਂ ਤੈਨੂੰ ਦੱਸਣਾ ਚਾਹਣਾ ਕਿ ਤੈਨੂੰ ਮੰਤਰੀ ਪਦ ਹਾਰ ਕਰਕੇ ਨਹੀਂ ਦਿੱਤਾ ਜਿਹੜਾ ਤੁਸੀਂ 26000 ਪੰਜਾਬੀਆਂ ਨੂੰ ਲਵਾਰਿਸ਼ ਲਾਸ਼ਾਂ ਕਹਿ ਕੇ ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ ਤੇ ਉਹ ਲਾਸ਼ਾਂ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਤੁਸੀਂ ਖਤਮ ਕਰ ਦਿੱਤਾ ਇਸ ਕਰਕੇ ਉਸ ਗੱਲ ਦਾ ਇਨਾਮ ਜਿਹੜਾ ਵਾ ਤੁਹਾਨੂੰ ਬੀਜੇਪੀ ਨੇ ਦਿੱਤਾ ਕਿਉਂਕਿ ਬੀਜੇਪੀ ਹਮੇਸ਼ਾ ਹੀ ਟੱਟ ਗਣਤੀਆਂ ਦੀ ਵੈਰੀ ਆ ਔਰ ਦੂਜੀ ਗੱਲ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਜਿਹੜੇ ਪੰਜਾਬੀ ਨੇ ਜਿਹੜੇ ਸਿੱਖ ਨੇ ਸਾਡਾ ਇਤਿਹਾਸ ਆ ਛੋਟੇ ਛੋਟੇ ਸਹਬਜ਼ਾਦੇ ਬਾਬਾ ਜੋਰਾਵਰ ਸਿੰਘ ਬਾਬਾ ਪੱਤੇ ਸਿੰਘ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਖੜਦੇ ਆ ਤਾਂ ਉੱਥੋਂ ਉੱਥੇ ਸੂਬੇ ਨੇ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਪਟਾਰੀ ਦੇ ਵਿੱਚ ਕਿ ਤੁਸੀਂ ਸਿੱਖ ਧਰਮ ਛੱਡ ਦਿਓ ਇਸਲਾਮ ਕਬੂਲ ਕਰ ਲਿਓ ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਬੀਜੇਪੀ 'ਚ ਆਜੜ ਉਸ ਫਿਰਕੂ ਪਾਰਟੀ 'ਚ ਆਜੜ ਤੁਹਾਨੂੰ ਬਹੁਤ ਸਾਰੀਆਂ ਪਦਵੀਆਂ ਮਿਲਣਗੀਆਂ ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਪਦਵੀ ਕਿਸ ਲਈ ਮਿਲੀ ਆ ਕਿ ਜਿਹੜੀਆਂ Laashan ਦੇ ਉੱਤੇ ਤੁਸੀਂ ਰਾਜਨੀਤੀ ਕਰਦੇ ਹੋ ਇਸ ਕਰਕੇ ਤੈਨੂੰ ਪਦਵੀ ਦਿੱਤੀ ਆ ਅਰ ਸੁਪਾਸ ਸਰਵੰਦ ਨੇ ਵੀ ਉਹਨਾਂ ਸਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਨੂੰ ਸਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਜਾਏਗਾ ਸਾਹਿਬ ਜਦਿਆ ਮੰਗੋ ਤੁਸੀਂ ਰਹੋਗੇ ਵਧੀਆ ਪੋਸ਼ਾਕਾਂ ਪਹਿਨਣ ਨੂੰ ਮਿਲਣਗੀਆਂ ਚੰਗਾ ਖਾਣ ਨੂੰ ਮਿਲੇਗਾ ਚੰਗਾ ਤੁਹਾਨੂੰ ਰਤਬਾ ਮਿਲੇਗਾ ਅਰ ਦੂਜਾ ਉਹਨਾਂ ਨੂੰ ਲਾਲਚ ਦਿੱਤਾ ਕਿ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੇਗੀ ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ ਤੁਹਾਨੂੰ ਬੇਸ਼ੁਮਾਰ ਦੌਲਤ ਮਿਲੇਗੀ ਐਸ਼ੋ ਇਸ਼ਰਤ ਮਿਲੇਗੀ ਅਤੇ ਤੁਹਾਨੂੰ ਉੱਚੇ-ਉੱਚੇ ਅਹੁਦੇ ਦਿੱਤੇ ਜਾਣਗੇ ਤੁਹਾਡਾ ਜਿਹੜਾ ਵਿਆਹ ਵਾ ਬੇਗਮਾ ਨਾਲ ਹੂਰਾ ਨਾਲ ਕਰਾਇਆ ਜਾਏਗਾ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬੜੀ ਐਸ਼ੋ ਆਰਾਮ ਦੀ ਹੋਏਗੀ ਪਰ ਸਹਿਜਾਦਿਆਂ ਨੇ ਉਹਨਾਂ ਨੂੰ ਸੂਬਾ ਸਰਹੰਦ ਨੂੰ ਕਿਹਾ ਕਿ ਸਾਨੂੰ ਸਾਡਾ ਜਿਹੜਾ ਧਰਮ ਉਹ ਸਭ ਤੋਂ ਪਿਆਰਾ ਰਵਨੀਤ ਬਿੱਟੂ ਸਾਡਾ ਇਤਿਹਾਸ ਇਹ ਆ ਕਿ ਕਟ ਬੰਦ ਬੰਦ ਦੇ ਪੱਠੀਆਂ ਚ ਝੋਕ ਦੇ ਆਰਿਆਂ ਨੂੰ ਸੌਂਪ ਦੇ ਮੇਰੀ ਜਵਾਨੀ ਕੜ ਕੇ ਮੇਰੀ ਜਵਾਨੀ ਬੜ ਕੇ ਗਾਵੇਗੀ ਇੱਕੋ ਰਾਗਣੀ ਕਿ ਧਰਮ ਪਿੱਛੇ ਲੜਨ ਲਈ ਦਸ਼ਮੇਸ਼ ਦੇ ਦੁਲਾਰਿਆਂ ਦੀਆਂ ਰਗਾਂ 'ਚ ਜਨੂਨ ਹੈ ਕੋਈ ਜ਼ਬਰ ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ ਸਾਨੂੰ ਮੁਕਾ ਸਕਦਾ ਨਹੀਂ ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ ਬਿੱਟੂ ਇਹ ਗੱਲ ਧਿਆਨ ਨਾਲ ਸੁਣੋ